ਅਸੀਂ ਪਹੁੰਚ ਗਏ ਆਂ ਯੂਪੀ ਦੇ ਮਿੱਠੂ ਖੇੜਾ ਪਿੰਡ। ਇਹ ਹੈਗਾ ਰਾਮਪੁਰ ਤੇ ਅਸੀਂ ਜਾਣਾ ਮਾਥ ਖੇੜਾ। ਗਾਜ਼ੀਆਬਾਦ ਤੋਂ ਮੁਰਾਦਾਬਾਦ ਦੀ ਦੂਰੀ ਜਿਹੜੀ 132, 135 ਕਿਲੋਮੀਟਰ ਆ। ਤੇ ਇਸ ਵਕਤ ਆਪਾਂ ਖੜੇ ਆ ਬਿਲਾਸਪੁਰ ਤੇ ਰਾਮਪੁਰ ਜਿਹੜਾ ਸ਼ਹਿਰ ਦੇ ਵਿਚਾਲੇ, ਯੂਪੀ। ਜੀ ਅਸੀਂ ਪਹੁੰਚ ਗਏ ਆ ਸੋਨੀਪਤ। ਤੇ ਸ਼ੰਭੂ ਬਾਰਡਰ ਤੇ ਇੱਥੇ ਲੱਗਾ ਹੋਇਆ ਧਰਨਾ ਕਿਸਾਨਾਂ ਦਾ। ਲਾਈਟਾਂ ਲੂਟਾਂ ਛੱਡ ਲਈਆਂ ਤੇ ਟਾਈਮ ਹੈਗਾ 2 ਵੱਜ ਕੇ 40 ਕੁ ਮਿੰਟ ਦਾ। ਇਸ ਵਕਤ ਆਪਾਂ ਹੈਗੇ ਗਾਜ਼ੀਆਬਾਦ ਤੇ ਮੁਰਾਦਾਬਾਦ ਵਾਲਾ ਰੋਡ ਆ ਇਹ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਵਲੌਗ 'ਚ ਆਪਾਂ ਚੱਲੇ ਆ ਯੂਪੀ ਤੇ ਯੂਪੀ ਦੇ ਆਪਾਂ ਮੁਰਾਦਾਬਾਦ ਤੋਂ ਅੱਗੇ ਚੱਲੇ ਆ ਬਿਲਾਸਪੁਰ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਕਿੱਧਰ ਕਿੱਧਰ ਦੀ ਜਾਂਦੇ ਆ ਤੇ ਨਾਲੇ ਕੀ ਕੁਛ ਆ ਰਸਤੇ ਦੇ ਵਿੱਚ। ਗੱਡੀ ਕਰ ਲਈ ਆ ਸਟਾਰਟ ਤੇ ਗਰਮ ਕਰੀ ਜਾਂਦੇ ਆ, ਲਾਈਟਾਂ ਲੂਟਾਂ ਛੱਡ ਲਈਆਂ ਤੇ ਟਾਈਮ ਹੈਗਾ 2 ਵੱਜ ਕੇ 40 ਕੁ ਮਿੰਟ ਦਾ ਰਾਤ ਦਾ।
ਘਰੋਂ ਤੁਰ ਪਏ ਸੀਗੇ ਤੇ ਇਹ ਹੈਗਾ ਰੋਡ ਜਿਹੜਾ ਨੈਸ਼ਨਲ 54, ਨੈਸ਼ਨਲ ਜਿਹੜਾ 54 ਰੋਡ ਆ, ਇਹ ਫਰੀਦਕੋਟ ਤੋਂ ਅੰਮ੍ਰਿਤਸਰ ਨੂੰ ਜਾਂਦਾ ਵਾ ਜਿਹੜਾ। ਤੇ ਆਹ ਹੈਗਾ ਨੈਸ਼ਨਲ ਰੋਡ 05। ਆਪਾਂ ਪਹੁੰਚ ਗਏ ਹਾਂ ਮੋਗੇ ਤੇ ਇਹ ਜਾਂਦਾ ਮੋਗੇ ਤੋਂ ਆਪਣਾ ਫਿਰੋਜ਼ਪੁਰ ਤੋਂ ਲੁਧਿਆਣੇ ਨੂੰ। ਤੇ ਇਸ ਵਕਤ ਆਪਾਂ ਪਹੁੰਚ ਗਏ ਹਾਂ ਲੁਧਿਆਣੇ ਤੇ ਆਹ ਹੈਗਾ ਲੁਧਿਆਣੇ ਦਾ ਜਿਹੜਾ ਨਵਾਂ ਪੁਲ ਬਣਿਆ ਵਾ। ਇਹ ਰੋਡ ਇੱਕ ਤਾਂ ਸਿੱਧਾ ਬੱਸ ਸਟੈਂਡ ਕੋਲੇ ਨਿਕਲਦਾ, ਫਿਰ ਸਿੱਧਾ ਚਲਾ ਜਾਂਦਾ ਤੇ ਉਹ ਅੰਬਾਲੇ ਵਾਲੇ ਰੋਡ ਤੇ ਜਿਹੜਾ ਉੱਧਰ ਦੀ ਵੀ ਜਾਇਆ ਜਾਂਦਾ, ਚੰਡੀਗੜ੍ਹ ਇਸੇ ਰੋਡ ਤੇ ਵੀ ਜਾਇਆ ਜਾਂਦਾ ਗਾ, ਸਮਰਾਲੇ ਵਾਲੇ ਚੌਂਕ ਨੂੰ ਵੀ ਹੋ ਜਾਂਦਾ ਸੀਗਾ। ਤੇ ਉਹ ਸਿੱਧਾ ਰੋਡ ਲੰਘ ਜਾਂਦਾ ਬੱਸ ਸਟੈਂਡ ਨੂੰ ਤੇ ਆਪਾਂ ਥੱਲੇ ਉਤਰ ਜਾਂਦੇ ਹਾਂ ਇੱਥੋਂ। ਤੇ ਇੱਥੋਂ ਥੱਲੇ ਉਤਰ ਕੇ ਤੇ ਆਪਾਂ ਪੈ ਗਏ ਹਾਂ ਦੋਰਾਹੇ ਵਾਲੇ ਬਾਈਪਾਸ, ਯਾਨੀ ਕਿ ਲੁਧਿਆਣਾ ਬਾਈਪਾਸ। ਇੱਥੋਂ ਦੋਰਾਹਾ ਆਊਗਾ ਤੇ ਨਾਲ ਨਹਿਰ ਦੇ ਨਾਲ ਤੁਰੇ ਜਾਂਦੇ ਹਾਂ। ਇੱਥੋਂ ਅੱਧੇ ਕੁ ਘੰਟੇ ਦੀ ਵਾਟ ਦੋਰਾਹਾ ਹੈਗਾ। ਆਪਾਂ ਆ ਗਏ ਦੋਰਾਹੇ ਤੇ ਲੁਧਿਆਣਾ ਹੈਗਾ ਕਨੈਕਟਰ ਸਾਈਡ ਤੇ ਆਹ ਜਿੱਧਰ ਨੂੰ ਕਾਰ ਜਾਂਦੀ ਇੱਧਰ ਨੂੰ ਹੈਗਾ ਅੰਬਾਲਾ ਤੇ ਗਾਂਹ ਦਿੱਲੀ। ਇਹ ਹੈਗਾ ਦੋਰਾਹੇ ਦਾ ਜਿਹੜਾ ਸਰਵਿਸ ਰੋਡ ਤੇ ਇਸ ਤੋਂ ਗਾਂਹ ਜਾ ਕੇ ਆਪਾਂ ਜਿਹੜਾ ਵੱਡੇ ਰੋਡ ਤੇ ਜਿਹੜਾ ਚੜ੍ਹ ਜਾਂਗੇ। ਆਹ ਆ ਗਿਆ ਜੀ ਵੱਡਾ ਰੋਡ ਤੇ ਹਜੇ ਵੀ ਦਿਨ ਨਹੀਂ ਚੜ੍ਹਿਆ ਤੇ ਟਾਈਮ ਜਿਹੜਾ ਕਾਫੀ ਹੋ ਚੱਲਿਆ।
ਇਹ ਆ ਗਿਆ ਸ਼ੰਭੂ ਬਾਰਡਰ ਤੇ ਇੱਥੇ ਲੱਗਾ ਹੋਇਆ ਧਰਨਾ ਕਿਸਾਨਾਂ ਦਾ।
ਸ਼ੰਭੂ ਬਾਰਡਰ ਤੇ ਧਰਨਾ ਲੱਗਿਆ ਕਰਕੇ ਕਿਸਾਨਾਂ ਦਾ ਤੇ ਜਿਹੜਾ ਇਹ ਰੋਡ ਬੰਦ ਆ ਅੱਗੋਂ ਤੇ ਦੂਜੇ ਪਾਸੇ ਦੀ ਚੱਲਾਂਗੇ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਰਸਤਾ। ਇਸੇ ਕਰਕੇ ਜਿਹੜਾ ਇਹ ਰੋਡ ਬੰਦ ਆ ਧਰਨੇ ਕਰਕੇ।
ਸ਼ੰਭੂ ਬਾਰਡਰ ਤੋਂ ਅਸੀਂ ਚੱਲੇ ਬਨੂੜ ਨੂੰ, ਤੇ ਬਨੂੜ ਹੋ ਕੇ, ਬਨੂੜ ਤੋਂ ਥੋੜਾ ਪਿੱਛੋਂ ਮੁੜੂਗਾ ਰਸਤਾ ਜਿਹੜਾ ਚੰਡੀਗੜ੍ਹ ਵਾਲੇ ਤੇ ਰਸਤੇ ਤੇ ਚੜੂਗਾ ਤੇ ਉਹ ਜਿਹੜਾ ਚੰਡੀਗੜ੍ਹ ਵਾਲਾ ਉਹ ਜਾਊਗਾ ਫਿਰ ਸੋਨੀਪਤ, ਪਾਣੀਪਤ ਨੂੰ। ਉਹ ਅੰਬਾਲਾ ਸ਼ਹਿਰ ਟੱਪ ਕੇ ਤੇ ਸਾਡੀ ਹੋ ਗਈ ਆ ਹਰਿਆਣੇ ਦੇ ਵਿੱਚ ਐਂਟਰੀ। ਤੇ ਇੱਥੇ ਜਿਹੜਾ ਸਾਈਨ ਲੱਗਾ ਹੋਇਆ ਕਮਾਨ ਦਾ, ਤੇ ਇੱਥੋਂ ਕਰਨਾਲ, ਕੁਰੂਕਸ਼ੇਤਰ, ਪਾਣੀਪਤ, ਸੋਨੀਪਤ ਤੇ ਫਿਰ ਉੱਥੋਂ ਅਸੀਂ ਜਿਹੜਾ ਰਸਤਾ ਕਰਾਂਗੇ ਚੇਂਜ।
ਅਸੀਂ ਪਹੁੰਚਣ ਵਾਲੇ ਹਾਂ ਕੁਰੂਕਸ਼ੇਤਰ। ਕੁਰੂਕਸ਼ੇਤਰ ਇੱਥੋਂ ਹੈਗਾ 20 ਕਿਲੋਮੀਟਰ ਤੇ ਇੱਥੋਂ ਹੈਗਾ ਦਿੱਲੀ 180 ਕਿਲੋਮੀਟਰ। ਤੇ ਇੱਥੇ ਆਪਾਂ ਰੁਕੇ ਆ ਮੰਨਤ ਢਾਬੇ ਤੇ, ਇੱਥੇ ਪੀਵਾਂਗੇ ਚਾਹ ਪਾਣੀ, ਕਿਉਂਕਿ ਟਾਈਮ ਆਪਾਂ 3 ਵਜੇ ਦੇ ਤੁਰੇ ਆ ਤੇ ਹੁਣ ਹੋ ਗਏ ਆ 6:40 ਤੇ 300 ਕਿਲੋਮੀਟਰ ਜਿਹੜਾ ਆਪਾਂ ਸਫ਼ਰ ਤੈਅ ਕਰ ਲਿਆ ਵਾ। ਹਜੇ 300-350 ਕਿਲੋਮੀਟਰ ਹਜੇ ਹੋਰ ਪਿਆ ਵਾ ਅੱਗੇ। ਤੇ ਚਾਹ ਪਾਣੀ ਪੀ ਕੇ ਫੇਰ ਆਪਾਂ ਜਿਹੜਾ ਇੱਥੋਂ ਤੁਰਦੇ ਆ।
ਚਾਹ ਪੀ ਲਈਏ ਜੀ,
ਚਾਹ ਪੀ ਕੇ ਹੁਣ ਆਪਾਂ ਤੁਰਦੇ ਆ। ਮੰਨਤ ਢਾਬੇ ਤੋਂ ਚਾਹ ਪਾਣੀ ਪੀ ਕੇ ਤੇ ਹੁਣ ਅਸੀਂ ਤੁਰ ਪਏ ਸੀਗੇ ਤੇ ਇਦੋਂ ਅੱਗੇ ਆਊਗਾ ਕਰਨਾਲ। ਆਪਾਂ ਪਹੁੰਚ ਗਏ ਆ ਕਰਨਾਲ ਸ਼ਹਿਰ ਤੇ ਮੌਸਮ ਬਹੁਤ ਸੋਹਣਾ ਵਾ। ਪਹਿਲਾਂ ਮੀਂਹ ਮੂੰਹ ਪੈ ਕੇ ਹਟਿਆ ਵਾ ਤੇ ਧੁੱਪ ਨਿਕਲੀ ਹੋਈ ਆ। ਲਓ ਜੀ, ਅਸੀਂ ਪਹੁੰਚ ਗਏ ਆ ਸੋਨੀਪਤ ਤਕਰੀਬਨ। ਇੱਥੇ ਵੀ ਆ ਜਾਂਦਾ ਮੰਨਤ ਵਾਲਿਆਂ ਦਾ ਇੱਕ ਹੋਟਲ, ਮੰਨਤ ਵਾਲਿਆਂ ਦੇ ਹੋਟਲ ਬਹੁਤ ਆ। ਤੇ ਇੱਥੋਂ ਅਸੀਂ ਹੁਣ ਤੇਲ ਕਰਾ ਕੇ ਟੈਂਕੀ ਫੁੱਲ ਗੱਡੀ ਦੀ, ਕਿਉਂਕਿ ਆਵਾਜ਼ਾਂ ਦੇਣ ਲੱਗ ਪਈ ਆ ਇਹ। ਹਾਂ, ਭਾਰਤ ਵਾਲਿਆਂ ਤੋਂ, ਇੰਡੀਅਨ ਆਇਲ ਵਾਲਿਆਂ ਤੋਂ, ਕਿ ਭਾਰਤ ਵਾਲਿਆਂ ਤੋਂ ਪਾਉਣਾ? ਤੇ ਭਾਰਤ ਵਾਲਿਆਂ ਤੋਂ ਤੇਲ ਪਵਾ ਕੇ ਟੈਂਕੀ ਫੁੱਲ ਕਰਾ ਕੇ ਤੇ ਫੇਰ ਹੁਣ ਚੱਕ ਦੇਣੀ ਆ। ਤੇ ਲਓ ਜੀ, ਹੁਣ ਕਰਾਉਣ ਲੱਗ ਪਏ ਆਪਾਂ ਟੈਂਕੀ ਫੁੱਲ। ਕੀ ਰੇਟ ਆ ਤੇਲ ਦਾ ਇੱਥੇ? ਹੈਂ?
87।
87 ਰੁਪਏ 51 ਪੈਸੇ, ਹਨਾ? ਲਓ ਬਈ, ਆਪਾਂ ਹੁਣ ਰਿੰਗ ਰੋਡ ਤੇ ਜਾਣਾ ਕਰਕੇ ਸਾਹਮਣੇ ਰਹਿ ਜਾਂਦੀ ਦਿੱਲੀ, ਤੇ ਆਪਾਂ ਐਗਜ਼ਿਟ 18 ਤੋਂ ਮੁੜੇ ਤੇ 1 ਕਿਲੋਮੀਟਰ ਅੱਗੇ ਜਿਹੜਾ ਰੋਡ ਆ ਰਿੰਗ ਰੋਡ ਤੇ, ਉਹ ਤੇ ਜਾ ਕੇ ਤੇ ਮਤਲਬ ਕਿੰਨੇ ਕਿਲੋਮੀਟਰ ਜਾਣਾ ਪੈਣਾ ਨਾਰਾਇਣ ਆਪਾਂ ਨੂੰ? ਵਾਹ ਬਣ ਜਾਣਾ, 50 50 ਬਣ ਜਾਣਾ।
ਆਹ ਇਦੋਂ ਅੱਗੇ ਆਊਗਾ ਜਿਹੜਾ ਰਿੰਗ ਰੋਡ ਤੇ ਉਹ ਸਾਹਮਣੇ ਦਿੱਲੀ ਦੀਆਂ ਬਿਲਡਿੰਗਾਂ ਰਹਿ ਜਾਂਦੀਆਂ ਜਿਹੜੀਆਂ। ਤੇ ਆਹ ਆ ਗਿਆ ਰਿੰਗ ਰੋਡ ਤੇ ਇੱਥੋਂ ਆਪਾਂ ਤਕਰੀਬਨ ਜਿਹੜਾ 50-60 ਕਿਲੋਮੀਟਰ ਜਿਹੜਾ ਅੱਗੇ ਜਾਣਾ ਗਾ। ਤੇ ਇਹਦੇ ਤੇ ਟੂਲ ਟੈਕਸ ਵੀ ਜਿਹੜੇ ਲੱਗੇ ਹੋਏ ਆ। ਤੇ ਆਹ ਆ ਗਿਆ ਟੂਲ ਟੈਕਸ। ਤੇ ਫਿਲਹਾਲ ਆਪਾਂ ਕੋਈ ਟੂਲ ਟੈਕਸ ਨਹੀਂ ਕਟਾਉਣਾ।
ਰਿੰਗ ਰੋਡ ਕਵਰ ਕਰ ਲਿਆ ਸੀ ਤੇ ਹੁਣ ਅਸੀਂ ਮੁਰਾਦਾਬਾਦ ਵਾਲੇ ਰੋਡ ਤੇ ਜਿਹੜਾ ਚੜ੍ਹਨ ਲੱਗੇ ਆ। ਤੇ ਇੱਥੇ ਆਊਗਾ ਟੋਲ ਪਲਾਜ਼ਾ। ਇਸ ਵਕਤ ਆਪਾਂ ਆ ਗਏ ਗਾਜ਼ੀਆਬਾਦ ਤੇ ਮੁਰਾਦਾਬਾਦ ਵਾਲਾ ਰੋਡ ਆ ਇਹ। ਆਹ ਸ਼ਹਿਰ ਆ ਗਾਜ਼ੀਆਬਾਦ ਦਾ।
ਗਾਜ਼ੀਆਬਾਦ ਤੋਂ ਮੁਰਾਦਾਬਾਦ ਦੀ ਦੂਰੀ ਜਿਹੜੀ 132, 135 ਕਿਲੋਮੀਟਰ ਆ ਤਕਰੀਬਨ ਤਕਰੀਬਨ, ਤੇ 1.5 ਕੁ ਘੰਟੇ ਦਾ ਰਸਤਾ ਜਿਹੜਾ ਹੈਗਾ ਵਾ।
ਯੂਪੀ ਦੇ ਵਿੱਚ ਸਾਉਣ ਦੇ ਮਹੀਨੇ ਦੇ ਵਿੱਚ ਜਿਹੜਾ ਸ਼ਿਵ ਜੀ ਦਾ ਕੋਈ ਆਉਂਦਾ ਤਿਉਹਾਰ, ਤੇ ਇਸੇ ਕਰਕੇ ਜਿਹੜਾ ਇੰਨਾ ਭੀੜ ਆ। ਤੇ ਲੋਕ ਨਾ ਜਿਹੜੇ ਗੰਗਾ ਦੇ ਵਿੱਚੋਂ ਪਾਣੀ ਲਿਜਾ ਕੇ ਜਿਹੜਾ ਉਹ ਸ਼ਿਵ ਜੀ ਨੂੰ ਚੜ੍ਹਾਉਂਦੇ ਆ। ਤੇ ਇੱਥੇ ਸਾਹਮਣੇ ਆ ਗੰਗਾ ਆ ਜਾਂਦੀ ਤੇ ਇੱਥੇ ਕੋਈ ਮੇਲਾ ਲੱਗਿਆ ਹੋਇਆ ਵਾ, ਨਾਲੇ ਤਾਂ ਲੋਕ ਇਸ਼ਨਾਨ ਕਰੀ ਜਾਂਦੇ ਆ, ਨਾਲੇ ਜਿਹੜਾ ਪਾਣੀ ਲੈ ਕੇ ਜਾਂਦੇ ਆ ਤੇ ਬਹੁਤ ਭੀੜ ਭੜੱਕਾ। ਇੱਕ ਪਾਸੇ ਰੋਡ ਜਿਹੜਾ ਬੰਦ ਕੀਤਾ ਹੋਇਆ ਪੁਲਿਸ ਨੇ ਸਪੈਸ਼ਲ ਦਿਨ ਤੇ, ਪਰਲੇ ਪਾਸੇ ਰੇਲਵੇ ਵਾਲਾ ਜਿਹੜਾ ਪੁਲ ਆ, ਤੇ ਆਹ ਜਿਹੜਾ ਸੜਕ ਆ ਇਹ ਹੈਗੀ ਆ ਜਿਹੜੀ ਆਪਣਾ ਥੱਲੇ ਗੰਗਾ ਵਗਦੀ ਆ ਤੇ ਇੱਥੇ ਇਸ਼ਨਾਨ ਕਰਦੇ ਲੋਕ। ਯੂਪੀ ਦੇ ਵਿੱਚ ਤੁਹਾਨੂੰ ਬਾਈ ਜੀ ਦਰਖਤ ਆਮ ਹੀ ਮਿਲ ਜਾਣਗੇ, ਹਰ ਇੱਕ ਵੱਟਾਂ ਤੇ ਘਰਾਂ 'ਚ ਇੰਨੇ ਦਰਖਤ ਲੱਗੇ ਨੇ ਬਈ, ਇੰਨਾ ਵਧੀਆ ਸੋਹਣਾ ਮੌਸਮ ਆ, ਬਹੁਤ ਵਧੀਆ ਜਿਹੜੇ ਇੱਥੇ ਮੀਂਹ ਵੀ ਪੈਂਦੇ ਆ। ਆਹ ਦੇਖ ਲਓ ਹਰਿਆਲੀ ਹਰਿਆਲੀ, ਇੰਨੇ ਦਰਖਤ ਪੰਜਾਬ ਦੇ ਵਿੱਚ ਤੁਹਾਨੂੰ ਕਿਤੇ ਦੇਖਣ ਨੂੰ ਨਹੀਂ ਮਿਲਣਗੇ ਦੂਰ ਦੁਰਾਡੇ ਤੱਕ ਬਾਈ ਜੀ। ਹਜੇ ਤਾਂ ਆਹ ਨਾਲੇ ਵੇਖੋ ਕਿੰਨੇ ਸੋਹਣੇ ਬੱਦਲ ਆ ਯਾਰ, ਕਿੰਨੀ ਵਧੀਆ ਮਤਲਬ ਇੱਥੇ ਲੋਕੇਸ਼ਨ ਬਹੁਤ ਘੈਂਟ ਆ ਜਿਹੜੀ ਯੂਪੀ ਦੀ। ਆਹ ਦੇਖ ਲਓ ਇੱਥੇ ਕਮਾਦ ਵੀ ਜਿਹੜਾ ਬਹੁਤ ਲੱਗਾ ਹੋਇਆ ਵਾ।
ਇਹ ਹੈਗਾ ਰਾਮਪੁਰ ਤੇ ਅਸੀਂ ਜਾਣਾ ਮਾਥਖੇੜਾ, ਮਾਥਖੇੜਾ, ਤੇ ਇੱਧਰ ਨੂੰ ਹੈਗਾ ਬਲਾਸਪੁਰ। ਕਿੰਨੇ ਕਿਲੋਮੀਟਰ ਆ ਬਲਾਸਪੁਰ? ਸਾਡੇ ਬੰਦੇ ਨੂੰ ਇੱਕ ਤਾਂ ਬਲਾਸਪੁਰ ਦਾ ਨਹੀਂ ਪਤਾ ਕਿੰਨੇ ਕਿਲੋਮੀਟਰ ਆ। ਲਓ ਜੀ, ਅਸੀਂ ਪਹੁੰਚ ਗਏ ਆ ਯੂਪੀ ਦੇ ਕਿਹੜੇ ਰੱਤਾ ਖੇੜਾ, ਕਿਹੜਾ ਪਿੰਡ ਆ? ਹੈਂ? ਮਿੱਠੂ ਖੇੜਾ। ਅਸੀਂ ਪਹੁੰਚ ਗਏ ਆ ਯੂਪੀ ਦੇ ਮਿੱਠੂ ਖੇੜਾ ਪਿੰਡ। ਇੱਥੇ ਵੀ ਜਿਹੜੇ ਆਪਣੇ ਪੰਜਾਬੀ ਵੀਰ ਰਹਿੰਦੇ ਆ। ਆਪਾਂ ਹੁਣ ਖੜ੍ਹੇ ਆ ਬਿਲਾਸਪੁਰ ਤੇ ਰਾਮਪੁਰ ਸ਼ਹਿਰ ਦੇ ਵਿਚਾਲੇ ਯੂਪੀ, ਤੇ ਆ ਹੈਗਾ ਮੋਗਾ ਦਾਣਾ ਪਾਣੀ ਜਿਹੜਾ ਢਾਬਾ। 1 ਵੱਜ ਗਿਆ ਵਾ ਤੇ ਹੁਣ ਆਪਾਂ ਇੱਥੇ ਰੋਟੀ ਖਾਵਾਂਗੇ ਤੇ ਰੋਟੀ ਖਾ ਕੇ ਫਿਰ ਚੱਲਾਂਗੇ, ਕਿਉਂਕਿ ਰਾਤ ਦੀ ਰੋਟੀ ਖਾਧੀ ਹੋਈ ਆ, ਚਾਹ ਵੀ ਨਹੀਂ ਪੀਤੀ ਤੇ 3 ਵਜੇ ਚੱਲੇ ਸੀ ਪੰਜਾਬ ਤੋਂ ਤੇ ਤਕਰੀਬਨ 12 ਕੁ ਵਜੇ ਇੱਥੇ ਆ ਗਏ ਸੀਗੇ। ਤੇ ਹੁਣ ਆਪਾਂ ਚੱਲਦੇ ਆਂ ਪਿੰਡ ਵਾਪਸ ਫੇਰ ਰੋਟੀ ਪਾਣੀ ਖਾ ਕੇ। ਭੁੱਖ ਲੱਗੀ ਪਈ ਸੀ ਤੇ ਇੱਥੇ ਹੁਣ ਆਪਾਂ ਖਾਵਾਂਗੇ ਰੋਟੀ। ਹੋਟਲ ਹੈਗਾ ਮੋਗੇ ਵਾਲਿਆਂ ਦਾ। ਆਹ ਹੋਟਲ ਬਣਿਆ ਵਾ ਮੋਗਾ ਹੋਟਲ, ਤੇ ਜਮਾਂ ਰਾਮਪੁਰ ਕੋਲੇ ਆ, ਪਿੰਡ ਕੋਲੇ, ਰਾਮਪੁਰ ਸ਼ਹਿਰ ਕੋਲੇ ਆ। ਬਹੁਤ ਸੋਹਣਾ ਹੋਟਲ ਆ। ਨਰਾਇਣ ਨੇ ਕਰਤਾ ਆਰਡਰ।
ਸਪੈਸ਼ਲ ਥਾਲੀ ਆ ਬਈ, ਹਨਾ? ਸਪੈਸ਼ਲ ਹੈ ਨਾ? ਠੀਕ ਹੈ ਜੀ। ਰੋਟੀ ਖਾਣ ਲੱਗੇ ਆ ਤੜਕੇ ਵਾਲੀ ਤੇ ਟਾਈਮ ਹੋ ਗਿਆ 1। ਲਓ ਜੀ, ਹੁਣ ਆਪਣੀ ਹੋ ਗਈ ਆ ਵਾਪਸੀ ਪਿੰਡ ਨੂੰ। ਸੋ ਵਲੌਗ ਆਪਣਾ ਜਿਹੜਾ ਇੱਥੇ ਸਮਾਪਤ ਆ। ਰੋਟੀ ਪਾਣੀ ਛਕ ਲਿਆ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮਿਲਦੇ ਆ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਜੋ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਸਤਿ ਸ੍ਰੀ ਅਕਾਲ ਜੀ।